ਕੇ ਥੋੜੀਆਂ ਜ਼ਮੀਨਾਂ ਤੋਂ ਹੀ ਜਿਹੜਾ ਇੱਕ ਵੱਡਾ ਮੁਨਾਫਾ ਵੀ ਕਮਾ ਰਹੇ ਨੇ। ਗੁਰਦਾਸਪੁਰ ਦੇ ਕੁਝ ਛੋਟੇ ਕਿਸਾਨਾਂ ਵੀ ਸਬਜ਼ੀਆਂ ਤੇ ਗੰਨੇ ਦੀ ਪੈਦਾਵਾਰ ਕਰਕੇ ਵੱਡਾ ਮੁਨਾਫਾ ਕਮਾ ਰਹੇ। ਕਿਸਾਨ ਗੰਨੇ ਤੋਂ ਗੁੜ ਬਣਾ ਕੇ ਵੇਚ ਰਹੇ ਨੇ ਅਤੇ ਕਿਸਾਨੀ ਤੋਂ ਭਰਪੂਰ ਲਾਹਾ ਲੈ ਰਹੇ ਨੇ। ਕਿਸਾਨੀ ਆਪਣੀਆਂ ਜਿਹੜੀਆਂ ਸਬਜ਼ੀਆਂ ਨੇ ਉਹ ਵੀ ਖੁਦ ਹੀ ਵੇਚ ਰਹੇ ਨੇ, ਕਿਉਂਕਿ ਮੰਡੀਆਂ ਦੇ ਵਿੱਚ ਉਹਨਾਂ ਨੂੰ ਬਣਦਾ ਭਾਅ ਨਹੀਂ ਮਿਲਦਾ ਹੈ।
ਮੇਰਾ ਅਵਤਾਰ ਸਿੰਘ ਜੀ, ਮੈਂ ਵਪਾਰੀ ਹਾਂ ਜੀ, ਆਪਣਾ ਗੁੜ ਵੇਚੀਦਾ ਜੀ, ਗੁੜ ਕੱਢ ਕੇ ਆਪਣੇ ਹੱਥੀਂ ਮਿਹਨਤ ਕਰੀਦੀ ਆ। ਜਿਹੜੇ ਲੋਕ ਬਾਹਰ ਜਾਂਦੇ ਆ, ਉਹਨਾਂ ਨੂੰ ਇੱਥੇ ਆਪਣਾ ਧੰਦਾ ਕਰੇ, ਸਬਜ਼ੀ ਦਾ ਕੰਮ ਕਰੇ, ਆਪਣੇ ਹੱਥੀਂ ਕੰਮ ਕਰੇ, ਇੱਥੇ ਬਹੁਤ ਬਹੁਤ ਕੰਮ ਆ। ਜਿਹੜੇ ਬਾਹਰ ਅਸੀਂ ਮਿਹਨਤ ਕਰਦੇ ਆ, ਇੱਥੇ ਆਪਣੀ ਮਿਹਨਤ ਕਰੀਏ ਤੇ ਭੁੱਖੇ ਨਹੀਂ ਮਰ ਸਕਦੇ, ਬਹੁਤ ਪੈਸਾ ਇੱਥੇ। ਸਵੇਰੇ ਮੈਂ 10 ਵਜੇ ਆਉਂਦਾ ਜੀ, ਬਿਧੀਪੁਰ ਫਾਟਕ ਧਾਰੀਵਾਲ ਦੇ ਲਾਗੋਂ। ਵੇਖੋ ਜੀ, ਹੁਣ ਅਸੀਂ 80 ਰੁਪਏ ਵੇਚਣ ਡੇ ਆ, 90 ਰੁਪਏ ਵੇਚਣ ਡੇ ਆ। ਸੁੰਢ, ਸੌਂਫ, ਜਵੈਣ ਵਾਲਾ ਗੁੜ ਵੀ ਬਣਾਈਦਾ ਵਾ, ਸਾਰੀਆਂ ਵੈਰਾਈਟੀਆਂ ਗੁੜ ਬਣਾਈਦਾ, ਸ਼ੱਕਰ ਬਣਾਈਦਾ, ਹਰ ਇੱਕ ਚੀਜ਼ ਬਣਾਈਦੀ ਆ। ਜਿਹੜੇ ਵੇਖੋ ਜੀ ਪ੍ਰਵਾਸੀ ਆਉਂਦੇ ਆ, ਯੂਪੀ ਦੇ ਆਉਂਦੇ ਆ, ਉਹਨਾਂ ਨਾਲੋਂ ਸਾਡਾ ਗੁੜ ਵਧੀਆ ਹੁੰਦਾ ਵਾ। ਉਹ ਵਿੱਚ ਮਿਲਾਵਟਾਂ ਕਰਦੇ ਆ, ਆਪਾਂ ਮਿਲਾਵਟ ਨਹੀਂ ਕਰਦੇ, ਪਿਓਰ ਵਧੀਆ ਦੇਸੀ ਗੁੜ ਬਣਾ ਕੇ ਵੇਚੀਦਾ ਵਾ। ਵਪਾਰਿਕ ਜੇ ਜਿਹਦਾ ਮੰਡੀਕਰਨ ਕਰੀਏ, ਮੰਡੀ ਦੇ ਵਿੱਚ 50 ਰੁਪਏ, 55 ਰੁਪਏ ਗੁੜ ਜਾਂਦਾ ਵਾ, ਅਸੀਂ ਹੱਥੀਂ 80 ਰੁਪਏ, 90 ਰੁਪਏ, ਕਿੰਨਾ ਫਰਕ ਵਾ, ਕਿੰਨਾ ਪ੍ਰਾਫਿਟ ਆ। ਆਪ ਹੱਥੀਂ ਕਮਾਈ ਕਰੀਏ ਤੇ ਬਹੁਤ ਬਹੁਤ ਮਤਲਬ ਕਮਾਈ ਇਹਦੇ ਵਿੱਚ। ਕਿਸਾਨਾਂ ਨੂੰ ਆਪ ਹੱਥੀਂ ਕੰਮ ਹੁਣ ਕਰਨਾ ਹੀ ਪੈਣਾ ਵਾ, ਕਰਨਗੇ ਤੇ ਫੇਰ ਗੁਜ਼ਾਰਾ, ਕਿਉਂਕਿ ਬਾਹਰ ਵੀ ਹੁਣ ਬੰਦ ਹੋ ਗਿਆ ਕੰਮ ਸਾਰਾ ਹੀ। ਰੋਜ਼ ਨੈੱਟ ਤੇ, ਆਪਣੇ ਮੋਬਾਈਲਾਂ ਤੇ, ਹਰ ਇੱਕ ਚੀਜ਼ ਤੇ ਵੇਖੀਦਾ ਵਾ। ਉਹ ਬਾਹਰ ਵੀ ਬਹੁਤ ਇੰਨਾ ਮਿਹਨਤ ਕਰਕੇ ਫੇਰ ਹੀ ਕੰਮ ਵਾ। ਇੱਥੇ ਆਪਣੀ ਮਿਹਨਤ ਕਰ ਲਓ, ਇੱਥੇ ਬਹੁਤ ਕਮਾਈ ਆ ਪੰਜਾਬ ਦੇ ਵਿੱਚ ਜੇ ਕੰਮ ਕਰੀਏ। ਆਉਣਗੇ ਤੇ ਫੇਰ ਹੀ ਗੱਲ ਬਣ ਗਏ। ਵੇਖੋ ਹੁਣ ਟਰਾਲੀਆਂ ਤੇ ਟਰਾਲੀਆਂ ਗੋਭੀ ਸਬਜ਼ੀ ਵੇਚਣ ਡੇ ਆ, ਵਧੀਆ ਗੱਲ ਆ, ਵੇਚਣਗੇ ਤੇ ਫੇਰ ਹੀ ਗੱਲ ਬਣਨੀ ਆ। ਮੰਡੀ ਦੇ ਵਿੱਚ ਤੇ ਵੇਖੋ ਜੀ ਰੁਲਦੀ ਪਈ ਆ, ਮੰਡੀ 'ਚ ਕੋਈ ਚੁੱਕਦਾ ਨਹੀਂ ਆ, ਉਹ ਤੇ ਸੁੱਟਣ ਵਾਲੀ ਗੱਲ ਵਾ। ਹੁਣ ਜੇ ਆਪ ਹੱਥੀਂ ਮਿਹਨਤ ਕਰਨਗੇ, ਆਪ ਵੇਚਣਗੇ ਤੇ ਫਾਇਦਾ ਹੀ ਫਾਇਦਾ ਵਾ ਜੀ।
ਸੁਖਵਿੰਦਰ ਸਿੰਘ ਹੈ ਜੀ। ਬਹੁਤ ਫਾਇਦਾ ਜੀ ਇਹਦੇ 'ਚ, ਆਪ ਪ੍ਰੋਡਿਊਸ ਕਰਨੀ ਤੇ ਆਪ ਵੀ ਸੇਲ ਕਰਨੀ, ਵਧੀਆ ਲੱਗਦਾ ਜੀ ਇਦਾਂ।